ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹੁਣ ਆਇਆ। ਜੀ ਹਾਂ, ਜਿਸ ਸੁਲੱਖਣੀ ਘੜੀ ਦਾ ਤੁਹਾਨੂੰ ਇੰਤਜ਼ਾਰ ਹੈ, ਉਹ ਦਿਨ ਸੁਲੱਖਣਾ, ਉਹ ਘੜੀ ਸੁਲੱਖਣੀ ਤੇ ਉਹ ਪਲ ਸੁਲੱਖਣਾ, ਉਹ ਸੁਲੱਖਣੀ ਘੜੀ ਆਉਣ ਹੀ ਵਾਲੀ ਹੈ, ਬਸ ਇੱਕ ਅੱਧੇ ਦਿਨ ਦਾ ਹੀ ਫਰਕ ਹੈ। ਔਰ ਉਸ ਸੁਲੱਖਣੀ ਘੜੀ ਦੇ ਵਿੱਚ ਅਲੌਕਿਕ ਹੀ ਕੁਝ ਨਜ਼ਾਰੇ ਹੋਣਗੇ। ਜਦੋਂ ਮਾਤਾ ਸੁਲੱਖਣੀ ਨੂੰ ਵਿਆਹੁਣ ਦੇ ਲਈ ਗੁਰੂ ਨਾਨਕ ਪਾਤਸ਼ਾਹ ਆਏ ਸੀ ਔਰ ਉਸ ਸਮੇਂ ਕਿਸ ਤਰੀਕੇ ਦੇ ਨਾਲ ਅਰਸ਼ਾਂ ਤੋਂ ਦੇਵੀ ਦੇਵਤਿਆਂ ਨੇ ਫੁੱਲ ਵਰਸਾਏ ਹੋਣਗੇ। ਸੋ ਉਹਨਾਂ ਹੀ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਬਹੁਤ ਹੀ ਜ਼ਬਰਦਸਤ ਉਪਰਾਲੇ ਕੀਤੇ ਨੇ, ਬਹੁਤ ਹੀ ਵੱਡੀ ਸੇਵਾ ਜਿਹੜੀ ਹੈ ਉਹ ਆਰੰਭੀ ਹੈ। ਸੋ ਸ਼ੈਰੀ ਕਲਸੀ ਕੋਲੋਂ ਹੀ ਜਾਣਾਂਗੇ ਵਿਆਹ ਪੁਰਬ ਦੀ ਕੈਸੀ ਤਿਆਰੀ ਹੈ ਔਰ ਇਹ ਸੁਲੱਖਣੀ ਘੜੀ ਨੂੰ ਤੁਸੀਂ ਹੋਰ ਯਾਦਗਾਰੀ ਕਿਵੇਂ ਬਣਾ?
ਦੇਖੋ ਜੀ, ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਹੀ ਦਰਸ਼ਕਾਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜਾ ਬਟਾਲੇ ਵਿਖੇ ਬਾਬਾ ਜੀ ਦਾ ਵਿਆਹ ਹੈ, ਆਓ ਹੁੰਮ ਹੁਮਾ ਕੇ ਪਹੁੰਚੀਏ ਔਰ ਇਸ ਵਿਆਹ ਪੁਰਬ ਦੀਆਂ ਰੌਣਕਾਂ ਨੂੰ ਹੋਰ ਵਧਾਈਏ। ਸੋ ਤਿਆਰੀ ਜਿਹੜੀ ਹੈ ਪ੍ਰਾਪਰਲੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਪੂਰੀ ਆਰੰਭੀ ਗਈ ਹੈ ਜੀ। ਔਰ ਜਿੱਥੇ ਵੀ ਜਿਸ ਚੀਜ਼ ਦੀ ਵੀ ਆਪਾਂ ਜੋ ਡਿਮਾਂਡ ਕੀਤੀ ਹੈ, ਪ੍ਰਸ਼ਾਸਨ ਨੇ ਕੀਤੀ ਹੈ, ਸਾਡੇ ਲੋਕਾਂ ਵੱਲੋਂ ਡਿਮਾਂਡ ਆਈ ਹੈ, ਉਹਨੂੰ ਤਹਿ ਦਿਲੋਂ ਸਵੀਕਾਰ ਕੀਤਾ ਗਿਆ।
MLA ਸਾਹਿਬ, ਹਜੂਰ ਸੱਚੇ ਪਾਤਸ਼ਾਹ ਇੱਕ ਸੋਹਣੀ ਪਾਲਕੀ ਦੇ ਵਿੱਚ ਬਹੁਤ ਹੀ ਸੋਹਣੇ ਸਰੂਪ ਦੇ ਵਿੱਚ ਸੱਜ ਧੱਜ ਕੇ ਸੁਲਤਾਨਪੁਰ ਲੋਧੀ ਤੋਂ ਪੂਰੇ ਸੰਗਤ ਜਿਹੜੀ ਹੈ, ਇੱਕ ਬਰਾਤ ਰੂਪੀ ਸੰਗਤ ਨੇ ਇੱਥੇ ਪਹੁੰਚਣਾ ਹੈ। ਉਹਦਾ ਸਵਾਗਤ ਦਾ ਜਿਹੜਾ ਅਲੌਕਿਕ ਨਜ਼ਾਰਾ ਦਿਖਾਣਾ ਅਸੀਂ ਵੀ ਲਾਈਵ ਹੈ ਪੂਰੀ ਦੁਨੀਆ ਨੂੰ, ਪੂਰੇ ਵਿਸ਼ਵ ਨੂੰ। ਸਰ, ਉਹ ਅਲੌਕਿਕ ਨਜ਼ਾਰਾ ਹੋਏਗਾ ਕੈਸਾ, ਜਿਹੜਾ ਸੰਗਤਾਂ ਨੂੰ ਥੋੜ੍ਹਾ ਜਿਹਾ ਆਭਾਸ ਹੋ ਜਾਏ, ਇੰਤਜ਼ਾਰ ਕਰਨ ਉਸ ਦਿਨ ਦਾ ਕਿ ਕਦੋਂ NRI today ਤੇ ਉਹ ਲਾਈਵ ਚੱਲੇ ਤੇ ਅਸੀਂ ਦੇਖੀਏ।
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਵੀ ਕੱਲ੍ਹ ਜਦੋਂ ਪਾਲਕੀ ਸਾਹਿਬ ਬਟਾਲੇ ਵਿਖੇ ਜਦੋਂ ਆਉਣਗੇ, ਪੁੱਜਣਗੇ, ਸਾਡੀ ਕੋਸ਼ਿਸ਼ ਹੈ ਵੀ ਹਸਰੀ ਦੇ ਪੁਲ ਦੇ ਉੱਤੇ ਵਧੀਆ ਇੱਕ ਆਤਿਸ਼ਬਾਜ਼ੀ ਨਾਲ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਆਓ ਕੱਲ੍ਹ ਹਸਰੀ ਦੇ ਪੁਲ ਜਿਹੜਾ ਆਰ ਬਾਵਾ ਕਾਲਜ ਦੇ ਲਾਗੇ ਆ, ਉੱਥੇ ਪਹੁੰਚੋ। ਜਦੋਂ ਪਾਲਕੀ ਸਾਹਿਬ ਉੱਥੇ ਪਹੁੰਚੇ ਤੇ ਆਤਿਸ਼ਬਾਜ਼ੀ ਨਾਲ ਆਪਾਂ ਜੀ ਆਇਆਂ ਨੂੰ ਆਖਾਂਗੇ।
MLA ਸਾਹਿਬ, ਇਸ ਤੋਂ ਪਹਿਲਾਂ ਪਤਾ ਨਹੀਂ ਇਸ ਪਾਵਨ ਦਿਹਾੜੇ ਨੂੰ ਕਿਹਦੀ ਨਜ਼ਰ ਲੱਗੀ ਸੀ ਕਿ ਕੋਈ ਨਾ ਕੋਈ ਦੁਰਘਟਨਾ ਵਾਪਰ ਜਾਂਦੀ ਸੀ, ਜਾਂ ਤਾਂ ਬਲਾਸਟ ਹੋ ਜਾਂਦਾ ਸੀ ਜਾਂ ਫਿਰ ਗਟਰ ਦੇ ਵਿੱਚ ਕੋਈ ਬੱਚਾ ਡਿੱਗ ਜਾਂਦਾ ਸੀ। ਪਰ ਇਸ ਵੱਲੋਂ ਪ੍ਰਸ਼ਾਸਨ ਪੂਰਾ ਪੱਬਾਂ ਭਾਰ ਹੈ। ਤੁਹਾਡੇ ਵੱਲੋਂ ਤਿਆਰੀ ਕਿਹੋ ਜਿਹੀ ਹੈ? ਸੰਗਤ ਡਰੀ ਹੋਈ ਹੈ, ਬਟਾਲੇ ਆਉਣ ਤੋਂ ਪਹਿਲਾਂ ਬੱਚੇ ਗੋਦਾਂ 'ਚ ਚੁੱਕ ਲੈਂਦੇ ਨੇ ਕਿ ਕਿਤੇ ਕੋਈ ਵੈਸੀ ਹਾਲਾਤ ਨਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ। ਵੇਖੋ, ਸੰਗਤ ਕੋਈ ਡਰੀ ਨਹੀਂ ਹੈ ਜੀ। ਔਰ ਮੈਂ ਤੁਹਾਨੂੰ ਦੱਸਣ ਲੱਗਾ ਵੀ ਪ੍ਰਾਪਰਲੀ ਜਿਹੜੇ ਸੀਵਰੇਜ ਤੱਕ ਜਿਹੜੇ ਆ ਉਹ ਆਪਾਂ ਚੈੱਕ ਕਰਾ ਰਹੇ ਹਾਂ ਵੀ ਕਿਤੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਆ, ਚਾਹੇ ਕੋਈ ਵੀ ਪਾ ਦਿੰਦਾ ਇਨਫੋਰਮੇਸ਼ਨ, ਆਪਾਂ ਨੂੰ ਕੋਸ਼ਿਸ਼ ਇਹੋ ਹੀ ਆ ਵੀ ਆਪਾਂ ਦੀ ਉਹਨੂੰ ਪਹਿਲ ਦੇ ਆਧਾਰ ਤੇ ਤਰਜੀਹ ਦੇ ਕੇ ਉਹਨੂੰ ਪੂਰਾ ਕੰਮ ਮੁਕਾਈਏ। ਸੋ ਇਸ ਵਾਰ ਜਿਹੜਾ ਬਟਾਲੇ ਦੇ ਵਿੱਚ ਤਕਰੀਬਨ 100 ਕੈਮਰਾ ਜਿਹੜਾ ਆਪਾਂ ਮੇਨ ਮੇਨ ਪੁਆਇੰਟਾਂ ਤੇ ਲਗਾ ਦਿੱਤਾ ਵੀ ਜਿੱਥੇ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਾਰਕਿੰਗਾਂ ਦੇ ਪੁਆਇੰਟ ਵੱਖਰੇ ਬਣਾ ਦਿੱਤੇ ਨੇ, ਪੁਲਿਸ ਟੀਮਾਂ ਜਿਹੜੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਨਿਯੁਕਤ ਕਰ ਦਿੱਤੀਆਂ ਨੇ ਵੀ ਪੁਲਿਸ ਸਹਾਇਤਾ ਦੀ ਵੀ ਜਿੱਥੇ ਵੀ ਕੋਈ ਜ਼ਰੂਰਤ ਪਵੇ, ਕੋਈ ਦਿੱਕਤ ਨਾ ਆਵੇ। ਸੋ ਇਹਦੇ ਵਿੱਚ ਇਹੋ ਹੀ ਆ, ਬੇਸਿਕਲੀ ਸਾਡੀ ਮੇਨ ਜ਼ਰੂਰ ਜੇ ਇਹੋ ਹੀ ਆ ਵੀ ਸੰਗਤ ਜਿਹੜੀ ਆਵੇ, ਉਹਨੂੰ ਕੋਈ ਦਿੱਕਤ ਨਾ ਆਵੇ।
MLA ਸਾਹਿਬ, ਤੁਹਾਡਾ, SSP ਸਾਹਿਬ ਦਾ ਔਰ SDM ਸਾਹਿਬ ਦਾ ਕੋਆਰਡੀਨੇਸ਼ਨ ਕਿਹੋ ਜਿਹਾ ਚੱਲ ਰਿਹਾ? ਔਰ ਮੇਰੇ ਖਿਆਲ ਹੈ ਕਿ ਰਾਤ ਨੂੰ ਥੋੜ੍ਹਾ ਬਹੁਤ ਆਰਾਮ ਕਰਨ ਦਾ ਸਮਾਂ ਮਿਲਦਾ ਕਿ ਨਹੀਂ ਮਿਲਦਾ? ਕਿਉਂਕਿ ਅਸੀਂ ਜੋ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਉੱਚ ਅਫਸਰਾਂ ਦੇ ਜ਼ਿੰਮੇਵਾਰੀ ਦੇਖੀ ਹੈ, ਬਹੁਤ ਹੀ ਸੰਜੀਦਗੀ ਦੇ ਨਾਲ ਲੈ ਰਹੇ ਨੇ ਇਸ ਮਾਮਲੇ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੇਰੀ ਆ ਹੁਣ ਵੀ DC ਸਾਹਿਬ ਨਾਲ ਗੱਲ ਹੋ ਰਹੀ ਸੀ ਸਵੇਰ ਦੀ। ਇੱਕ ਦਿਨ ਦੇ ਵਿੱਚ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਸਾਡੀ ਇਸੇ ਸਿਚੁਏਸ਼ਨ ਦੇ ਅਕੋਰਡਿੰਗ ਗੱਲਬਾਤ ਹੁੰਦੀ ਹੈ ਵੀ ਕਿਸੇ ਸੰਗਤ ਨੂੰ ਦਿੱਕਤ ਨਾ ਆਵੇ। SSP ਸਾਹਿਬ ਨਾਲ ਵੀ ਸਾਡਾ ਮੇਨ ਮੋਟਿਵ ਇਹ ਹੈ ਵੀ ਇਹ ਸਾਡਾ ਜਿਹੜਾ ਤਿਉਹਾਰ ਮੈਂ ਕਹਿ ਸਕਦਾ ਜੀ, ਜਿਹੜਾ ਇਹ ਸਾਡਾ ਵਿਆਹ ਪੁਰਬ, ਜਿਹੜਾ ਸਾਨੂੰ ਇੱਕ ਚਾਅ ਹੁੰਦਾ, ਸਾਨੂੰ ਇੱਕ ਰੀਝ ਹੁੰਦੀ ਹੈ ਵੀ ਯਾਰ ਹਾਂ, ਵੱਖਰੀ ਰੌਣਕ ਵੇਖਣ ਨੂੰ ਨਜ਼ਰ ਆਉਂਦੀ ਹੈ। ਬਸ ਉਸ ਰੌਣਕ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਔਰ ਉਹ ਜਿਹੜੀਆਂ ਆਪਾਂ ਡਿਊਟੀਆਂ ਜਿਹੜੀਆਂ ਨੇ ਆਪਣੀਆਂ ਤਨਦੇਹੀ ਨਾਲ ਨਿਭਾ ਰਹੇ ਹਾਂ ਜੀ।
MLA ਸਾਹਿਬ ਦੇ ਸੱਜੇ ਪਾਸੇ ਜਿਹੜੇ ਬੈਠੇ ਨੇ, ਇਹਨਾਂ ਦਾ ਨਾਮ ਬਲਬੀਰ ਸਿੰਘ ਬਿੱਟੂ ਹੈ ਔਰ ਇਸ ਸਾਈਡ ਯਸ਼ਪਾਲ ਚੌਹਾਨ ਜੀ ਬੈਠੇ ਨੇ। ਸੋ ਇਹ ਉਹ ਟੀਮ ਹੈ ਜਿਨ੍ਹਾਂ ਨੇ MLA ਸਾਹਿਬ ਦੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਬਣ ਕੇ ਇਸ ਪੂਰੀ ਜ਼ਿੰਮੇਵਾਰੀ ਨੂੰ, ਬਾਬਾ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਤਿਆਰੀਆਂ ਦੇ ਵਿੱਚ ਪੂਰਾ ਪੂਰਾ ਯੋਗਦਾਨ ਜਿਹੜੇ ਇਹ ਦੇ ਰਹੇ ਨੇ। ਨਾਲ ਦੀ ਨਾਲ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੀ ਵੀ ਸੰਗਤ ਹੈ, ਅਸੀਂ ਆਪ ਜੀ ਨੂੰ ਫਿਰ ਅਪੀਲ ਕਰ ਦਿੰਦੇ ਹਾਂ ਕਿ ਜੇਕਰ ਤੁਸੀਂ ਇਹ ਪ੍ਰੋਗਰਾਮ ਲਾਈਵ ਦੇਖਣਾ ਚਾਹੁੰਦੇ ਤਾਂ NRI today ਦੇ ਉੱਤੇ ਤੁਸੀਂ ਲਗਾਤਾਰ ਇਹ ਲਾਈਵ ਤਸਵੀਰਾਂ ਜਿਹੜੀਆਂ ਇਹ ਜ਼ਰੂਰ ਦੇਖ ਲੈਣਾ। ਪਰ ਜਾਂਦੇ ਜਾਂਦੇ ਕਿਹੜੇ ਹੋਣਗੇ ਖਾਸ ਮਹਿਮਾਨ, ਕੌਣ ਆ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਔਰ ਕਦੋਂ ਪਹੁੰਚ ਰਹੇ ਨੇ, ਉਹ ਅਸੀਂ MLA ਸਾਹਿਬ ਤੋਂ ਜ਼ਰੂਰ ਜਾਣਾਂਗੇ ਤਾਂ ਕਿ ਤੁਸੀਂ ਵੀ ਦੇਖ ਸਕੋ ਕਿ ਇਸ ਪਾਵਨ ਤਿਉਹਾਰ ਤੇ ਕਿੰਨਾ ਪਿਆਰ ਸਤਿਕਾਰ ਜਿਹੜਾ ਪੰਜਾਬ ਸਰਕਾਰ ਵੀ ਉਹਦਾ ਕਿੰਨਾ ਮਾਣ ਕਰ।
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਜੀ, ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂ ਜੀ, ਉਹ ਵੀ ਪਹੁੰਚ ਰਹੇ ਨੇ। ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਜੀ, ਉਹ ਵੀ ਪਹੁੰਚ ਰਹੇ ਨੇ। ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵੀ ਉਚੇਚੇ ਤੌਰ ਤੇ ਉਹਨਾਂ ਦਾ ਮੈਂ ਕਹਿ ਸਕਦਾ ਵਾਂ ਵੀ ਉਹ ਆਪ, ਕਿਉਂਕਿ ਇਹ ਅਕਸਰ ਮੈਂ ਵੀ ਵਿਧਾਨ ਸਭਾ ਦੇ ਵਿੱਚ ਇਹੋ ਗੱਲ ਕਰਦਾ, ਉਹ ਕਹਿੰਦੇ ਐਤਕੀਂ ਵੇਖਣਾ, ਤੇ ਉਹ ਵੀ ਪਹੁੰਚ ਰਹੇ ਨੇ। ਮੈਂ ਧੰਨਵਾਦ ਕਰਦਾ। ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੇ ਮਿਸਿਸ ਮਾਨ, ਉਹਨਾਂ ਦਾ ਵੀ ਮੈਨੂੰ ਮੈਸੇਜ ਆਇਆ ਵੀ ਮੈਂ ਪਹੁੰਚ ਰਹੀ ਹਾਂ। ਜਿਉਂ ਜਿਉਂ ਮੈਨੂੰ ਪਤਾ ਲੱਗੂਗਾ, ਮੈਂ ਤੁਹਾਨੂੰ ਇਤਲਾਹ ਨਾਲ ਦੇ ਨਾਲ ਹੀ ਕਰਦਾ ਜਾਊਂਗਾ ਜੀ।
ਸੋ ਬਹੁਤ ਬਹੁਤ ਸ਼ੁਕਰੀਆ MLA ਸਾਹਿਬ। ਸੋ ਇਹ ਸਨ ਸਾਡੇ ਨਾਲ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਉਹਨਾਂ ਦੀ ਸਮੁੱਚੀ ਟੀਮ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਕਵਾਂਗੇ ਕਿ ਜਿੰਨੀ ਸ਼ਿੱਦਤ ਦੇ ਨਾਲ, ਜਿੰਨੀ ਮਿਹਨਤ ਦੇ ਨਾਲ ਇਹ ਟੀਮ ਕੰਮ ਕਰ ਰਹੀ ਹੈ, ਇਹ ਸੇਵਾ ਕਰ ਰਹੇ ਨੇ, ਤਾਂ ਤੁਸੀਂ ਵੀ ਅਸੀਸਾਂ ਜ਼ਰੂਰ ਬਖਸ਼ਣੀਆਂ ਇਹਨਾਂ ਨੂੰ ਤਾਂ ਕਿ ਇਹ ਸੇਵਾ ਦੇ ਵਿੱਚ ਸਫਲ ਹੋਣ। NRI today ਤੇ ਲਾਈਵ ਲਗਾਤਾਰ ਚੱਲੇਗਾ ਸੁਲਤਾਨਪੁਰ ਲੋਧੀ ਤੋਂ ਵੀ ਔਰ ਅਗਲੇ ਦਿਨ ਬਾਬਾ ਜੀ ਦਾ ਵਿਆਹ ਪੁਰਬ ਜਿਹੜਾ ਉਹ ਵੀ। ਤੁਸੀਂ ਲਗਾਤਾਰ ਜੁੜੇ ਰਹੋ, ਦਰਸ਼ਨ ਕਰਦੇ ਰਹੋ, ਸਾਨੂੰ ਵੀ ਅਸੀਸਾਂ ਦਿਓ ਤਾਂ ਕਿ ਅਸੀਂ ਸੇਵਾ ਵਧੀਆ ਕਰ ਸਕੀਏ। ਤੇ ਨਾਲ ਦੀ ਨਾਲ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਉਹਦੀ ਸਮੁੱਚੀ ਟੀਮ ਨੂੰ ਵੀ ਅਸੀਸ ਦਿਓ ਔਰ ਇਹਨਾਂ ਲਈ ਅਰਦਾਸਾਂ ਕਰਿਓ ਕਿ ਇਹਨਾਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤਾਂ ਕਿ ਬਾਬਾ ਜੀ ਦੇ ਵਿਆਹ ਪੁਰਬ ਤੇ ਕੀਤੇ ਹੋਏ ਵਾਅਦੇ ਪੂਰੇ ਕਰ ਸਕਣ।